ਕਿ ਪਿਛਲੇ ਸਮੇਂ ਦੇ ਅੰਦਰ ਬੜਾ ਵੱਡਾ ਇੱਕ ਪੰਜਾਬ ਦੀ ਧਰਤੀ ਤੇ ਪਾਪ ਹੋਇਆ ਜਿਹੜੇ ਲੋਕਾਂ ਨੇ ਇਹ ਕੀਤਾ ਉਹ ਲੋਕ ਅੱਜ ਵੀ ਕਟਾਰੇ ਦੇ ਤੱਕ ਨਹੀਂ ਪਹੁੰਚ ਸਕੇ ਬਹੁਤ ਸਾਰੀਆਂ ਸਿੱਟਾਂ ਆਈਆਂ ਬਹੁਤ ਸਾਰੇ ਇਹ ਕਿਹਦਾ ਹੁੰਦਾ ਜਾਂਚਾਂ ਆਈਆਂ ਇੱਥੇ ਪਾਰਟੀਆਂ ਆਈਆਂ ਜਿਹੜੀਆਂ ਕਿ ਗੁਰਕਾ ਸਾਹਿਬ ਦੀ ਸੌਂ ਖਾਣ ਤੋਂ ਬਾਅਦ ਇੱਥੇ ਚੰਨੀ ਵਰਗੇ ਜਿਹੜੇ ਮੁੱਖ ਮੰਤਰੀ ਭਾਵੇਂ 6 ਮਹੀਨੇ ਲਈ ਆਏ ਤੇ ਉਸ ਤੋਂ ਬਾਅਦ ਕੇਜਰੀ ਵਾਲਾ ਆਇਆ ਜਿਨੇ ਗੱਲ ਕਹੀ ਕਿ ਬੇਅਦਬੀ ਦੇ ਮੁੱਦੇ ਤੇ ਅਸੀਂ ਦੋਸ਼ੀਆਂ ਨੂੰ ਸਜ਼ਾਵਾ ਦੇਵਾਂਗੇ ਭਾਵੇਂ ਕਿ ਇਹ ਗੱਲ ਅੱਜ 7 ਸਾਲ ਬਾਅਦ ਕਲੀਅਰ ਹੋਈ ਕਿ ਜਿੰਨੇ ਵੀ ਜਾਂਚਾਂ ਹੋਈਆਂ ਉਹਨਾਂ ਜਾਂਚਾਂ ਦੇ ਵਿੱਚ ਜਾਂਚ ਕਰਨ ਵਾਲੇ ਅਧਿਕਾਰੀ ਜਿਹੜੇ ਆ ਉਹ ਬੇਈਮਾਨ ਪਾਏ ਗਏ ਸਿਆਸੀ ਪਾਰਟੀਆਂ ਆਪ ਦਾ ਨਜੀਬ ਫਾਇਦਾ ਲੈਂਦੀਆਂ ਦਿਖਾਈ ਦਿੱਤੀਆਂ ਕਿ ਅਸੀਂ ਕਾਲੀਦਾਰ ਨੂੰ ਮਾਰੀਏ ਤੇ ਸਿਆਸੀ ਲਾਹਾ ਕਟਾਈਏ ਤੇ ਅੱਜ ਤਾਂ ਇਸ ਗੱਲ ਦਾ ਸਿਖਰ ਹੋ ਗਿਆ ਜਦੋਂ ਪ੍ਰਦੀਪ ਕਲੇਰ ਨਾਂ ਦਾ ਬੰਦਾ ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦੇ ਆਗੂ ਦੇ ਨਾਲ ਦੇਖਿਆ ਗਿਆ ਪੰਜਾਬ ਸਰਕਾਰ ਨੇ ਉਹਨੂੰ ਫੜ ਕੇ ਲਿਆਂਦਾ ਤੇ ਅੱਜ ਉਹ ਕਰੀਬ 15 ਦਿਨਾਂ ਦੇ ਅੰਦਰ ਅੰਦਰ ਉਹ ਜਿਹੜਾ ਜੇਲ੍ਹ ਤੋਂ ਬਾਹਰ ਦਿਖਾਈ ਦੇ ਰਿਹਾ ਜਿਨੇ ਇਹ ਗੱਲ ਹੱਕ ਠੋਕ ਕੇ ਕਹੀ ਸੀ ਕਿ ਇਸ ਵਿਆਦਬੀ ਦੇ ਲਈ ਜਿਹੜਾ ਆਰਡਰ ਕੀਤਾ ਸੀ ਉਹ ਹਨੀਪ੍ਰੀਤ ਨੇ ਕੀਤਾ ਸੀ ਉਹਨੂੰ ਉਹਦੀ ਜਿਹੜੀ ਸਹਿਮਤੀ ਸੀ ਉਹ ਰਾਮ ਰਹੀੰਦੂ ਉਸ ਗੱਲ ਨਾਲ ਸਹਿਮਤੀ ਸੀ ਭਾਵੇਂ ਕਿ ਇਹ ਤੋਂ ਪਹਿਲਾਂ ਇੱਕ ਬਿੱਟੂ ਨਾਂ ਦਾ ਬੰਦਾ ਜਿਹੜਾ ਕਿ ਆਗੂ ਸੀ ਇਹਨਾਂ ਦਾ ਉਹ ਜੇਲ੍ਹ ਦੇ ਵਿੱਚ ਮਰਿਆ ਜਿਆ ਉਹਦੇ ਬਾਰੇ ਵੀ ਇੱਕ ਸ਼ੰਕਾ ਖੜੀ ਹੋਈ ਉਸ ਤੋਂ ਪਹਿਲਾਂ ਇੱਕ ਹੋਰ ਆਗੂ ਵੀ ਮਾਰਿਆ ਜਾਂਦਾ ਜਦੋਂ ਇਸ ਗੱਲ ਦਾ ਖੁਲਾਸਾ ਕਰਦਾ ਸੋ ਅੱਜ ਤਾਂ ਇਸ ਗੱਲ ਦਾ ਸਿਖਰ ਹੋ ਗਿਆ ਕਿ ਜਿਹੜੇ ਸਭ ਤੋਂ ਵੱਡੀ ਦਾਅਵੇ ਕਰਨ ਵਾਲੀ ਜਿਹੜੀ ਆ ਕੇਜਰੀਵਾਲ ਐਨ ਪਾਰਟੀ ਸੀ ਭਗਵੰਤ ਮਾਨ ਹੁਣੀ ਉਹਨਾਂ ਦੇ ਵਕੀਲ ਜਿਹੜੇ ਆ ਉਹ ਇਸ ਗੱਲ ਲਈ ਉਸ ਬੰਦੇ ਦਾ ਰਸਤਾ ਹੀ ਨਾ ਰੋਕ ਸਕੇ ਜਿਹੜਾ ਬੰਦਾ ਮੌਜੂਦਾ ਸਮੇਂ 'ਚ ਏਡੀ ਵੱਡੀ ਗਵਾਹੀ ਦਿੰਦਾ ਸੋ ਅੱਜ ਤਾਂ ਇਹ ਗੱਲ ਸਪਸ਼ਟ ਹੋ ਗਈ ਕਿ ਇਹ ਸਾਰੀਆਂ ਰਾਜਨੀਤਿਕ ਤਰ੍ਹਾਂ ਆਪਣੀ ਨਿੱਜੀ ਵਫਾਦ ਵਾਸਤੇ ਜਿਹੜੇ ਕੰਮ ਕਰਦੀਆਂ ਰਹੀਆਂ ਕਾਂਗਰਸ ਵੋਟਾਂ ਮਟੋਲਣ ਲਈ ਚੰਨੀ ਵੋਟਾਂ ਮਟੋਲਣ ਲਈ ਜਾਂ ਆਮ ਆਦਮੀ ਵੋਟਾਂ ਮਟੋਲਣ ਲਈ ਇਹਨਾਂ ਲਈ ਗੁਰੂ ਦੀ ਜਿਹੜੀ ਦਾ ਸਤਕਾਰ ਜਾਂ ਭਾਵਨਾ ਦਾ ਕੋਈ ਮੁੱਲ ਅੱਜ ਨਿਕਰ ਕੇ ਸਾਹਮਣੇ ਆ ਗਿਆ ਨਹੀਂ ਦਿਖਾਈ ਦਿੱਤਾ ਤੇ ਦੂਜੇ ਪਾਸੇ ਸਭ ਤੋਂ ਮਾੜੀ ਗੱਲ ਇਹ ਹੋਈ ਕਿ ਇਸ ਸਮੇਂ ਦੇ ਵਿੱਚ ਉਸ ਸਮੇਂ ਧਰਮ ਦਾ ਚੋਗਾ ਪਾ ਕੇ ਜਿਹੜੇ ਲੋਕ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਘੋਦੇ ਸੀਗੇ ਮੈਨੂੰ ਇਸ ਗੱਲ ਲਈ ਸ਼ਰਮ ਆ ਰਹੀ ਹੈ ਕਿ ਜਿਹੜੇ ਲੋਕ ਸਿੱਖੀ ਬਾਣੇ ਦੇ ਵਿੱਚ ਚੋਲਿਆਂ ਦੇ ਵਿੱਚ ਆਪਣੇ ਆਪ ਨੂੰ ਸਿੱਖਾ ਕੋ ਕਹਿੰਦੇ ਸੀ ਉਹ ਅੱਜ ਕਿੱਥੇ ਚਲੇ ਗਏ ਨੇ ਕਿਹੜੀ ਖੁੱਡ ਵਿੱਚ ਵੜ ਗਏ ਤੇ ਉਹ ਅੱਜ ਇਸ ਗੱਲ ਬਾਰੇ ਆਵਾਜ਼ ਨਹੀਂ ਉਠਾਰੇ ਪਰ ਸ਼ਰੋਣੀ ਗੁਰਦੁਆਰਾ ਪਰਵੰਧ ਕਮੇਟੀ ਇਹਤੇ ਬੜੀਆਂ ਉਂਗਲਾਂ ਉਠਦੀਆਂ ਬੜਾ ਕੁਝ ਉਹਨੂੰ ਨਿੰਦਾ ਜਾਂਦਾ ਕਿਸੇ ਪਾਰਟੀ ਦੀ ਉਥੇ ਸਰਪ੍ਰਸਤੀ ਕਹੀ ਜਾਂਦੀ ਆ ਪਰ ਉਹ ਜਿਹੜੀ ਸ਼ਰੋਣੀ ਕਮੇਟੀ ਸੌਦਾ ਸਾਹ ਦੇ ਮਸਲੇ 'ਚ ਵੀ ਇਸ ਗੱਲ ਹੀ ਕਾਮਯਾਬ ਹੋਈ ਕਿ ਉਹਨੂੰ ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਕਿ ਉਹ ਜਦੋਂ ਵੀ ਪ੍ਰੋਲ ਮਿਲੇਗੀ ਉਸ ਨੂੰ ਸਾਨੂੰ ਉਹਦਾ ਵਾਜਬ ਕਾਰਨ ਦੱਸਣਾ ਪਏਗਾ ਤੇ ਜਿਹੜੇ ਵੀ ਕੋਈ ਦੋਖੀ ਲੋਕ ਆ ਉਹਨਾਂ ਦੇ ਖਿਲਾਫ ਕੋਰਟਾਂ ਤੇ ਅਦਾਲਤਾਂ ਦੇ ਵਿੱਚ ਜਾ ਕੇ ਕੜਦੀ ਦਿਖਾਈ ਦਿੰਦੀ ਆ ਅੱਜ ਵੀ ਅਸੀਂ ਬੜੇ ਪ੍ਰੇਮ ਨਾਲ ਇਹ ਗੱਲ ਕਹਿੰਦੇ ਹਾਂ ਕਿ ਜਿਹੜਾ ਕੁਝ ਇਹ ਵਾਪਰਿਆ ਇਸ ਦੇ ਖਿਲਾਫ ਵੀ ਪ੍ਰਦੀਪ ਗਲੇਰ ਕਿਵੇਂ ਰਿਹਾ ਹੋ ਜਾਂਦਾ ਕਿਉਂ ਹੋ ਜਾਂਦਾ ਕੀ ਐਡਾ ਸਰਕਾਰੀ ਦਾ ਤਨਪੁੰਨ ਸਿਕ ਹੋ ਗਿਆ ਕਿ ਉਹ ਇਸੇ ਘਣਾਉਣੇ ਕਾਰੇ ਦਾ ਜਿਹੜਾ ਸੰਬੰਧਿਤ ਵਿਅਕਤੀ ਉਹਨੂੰ ਉਹ ਪ੍ਰੋਲ ਉਹਨੂੰ ਉਹ ਜ਼ਮਾਨਤ ਮਿਲ ਜਾਂਦੀ ਹੈ ਤੇ ਦੂਜੇ ਪਾਸੇ ਜੇ ਕੋਈ ਸਿੱਖੀ ਦੀ ਗੱਲ ਕਰਦਾ ਅਮਰ ਸਕਾਉਣ ਦੀ ਗੱਲ ਕਰਦਾ ਨਸ਼ਿਆਂ ਦੇ ਖਿਲਾਫ ਦੀ ਗੱਲ ਕਰਦਾ ਤਾਂ ਉਹ ਦਿਬਰੂਗੜ ਬੰਦ ਕਰ ਦਿੱਤਾ ਜਾਂਦਾ ਉਹਦਾ ਜਿਹੜਾ ਐਨਐਸਏ ਮੁਰ ਤੋਂ ਲਾਤੀ ਜਾਂਦੀ ਆ ਸੋ ਇਹ ਬੜਾ ਮਾੜਾ ਦੌਰ ਚੱਲ ਰਿਹਾ ਸਮੁੱਚੀ ਸਿੱਖ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਅਕਾਲੀ ਦਲ ਵੱਲੋਂ ਅੱਜ ਆਪਣੀ ਸਿਆਸੀ ਵੋਟਾਂ ਦੀ ਗਿਣਤੀ ਮਿੰਤੀ ਤੋਂ ਪਾਸੇ हट ਕੇ ਉਹਨੂੰ ਪਿੱਠੋ ਖਾ ਕੇ ਪੰਥ ਦੀ ਗੱਲ ਜਿਹੜੀ ਕੀਤੀ ਹੈ ਸ਼ੁਰੂ ਇਹ ਆਪਣੇ ਆਪ ਦੇ ਵਿੱਚ ਬੜਾ ਇਤਿਹਾਸਕ ਫੈਸਲਾ ਸੋ ਆਓ ਆਪਾਂ ਸਾਰੇ ਰਲ ਕੇ ਪੰਥ ਇਕਜੁੱਟ ਹੋਵੇ ਕਾਲ ਤੱਕ ਸਾਹਿਬ ਦੀ ਸਰਪ੍ਰਸਤੀ ਰਹਿਤ ਹੋਵੇ ਤਾਂ ਅਸੀਂ ਐਸੇ ਲੋਕਾਂ ਨੂੰ ਜਿਥੇ ਮਾਤਵੀ ਲਈਏ ਤੇ ਬੇਅਦਵੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਇੱਕ ਮੋਢ ਵੀ ਬਣੀਏ ਤੇ ਇੱਕ ਸੰਘਰਸ਼ ਲੜੀਏ ਇਹ ਅੱਜ ਦੇ ਸਮੇਂ ਦੀ ਵੱਡੀ ਸੰਗਤ ਨੂੰ ਚਰਣਾ ਵਿੱਚ ਬੇਨਤੀ ਹੈ ਤੇ ਅਪੀਲ ਹੈ ਕਿ ਪਿਛਲੇ ਸਮੇਂ ਦੇ ਅੰਦਰ ਬੜਾ ਵੱਡਾ ਇੱਕ ਪੰਜਾਬ ਦੀ ਧਰਤੀ ਤੇ ਪਾਪ ਹੋਇਆ ਜਿਹੜੇ ਲੋਕਾਂ ਨੇ ਇਹ ਕੀਤਾ ਉਹ ਲੋਕ ਅੱਜ ਵੀ ਕਟਾਰੇ ਵਿੱਚ ਤੱਕ ਨਹੀਂ ਪਹੁੰਚ ਸਕੇ ਬਹੁਤ ਸਾਰੀਆਂ ਸਿੱਟਾਂ ਆਈਆਂ ਬਹੁਤ ਸਾਰੇ ਇਹ ਕਿੰਨਾ ਹੰਦਾ ਜਾਂਚਾਂ ਆਈਆਂ ਇੱਥੇ ਪਾਰਟੀਆਂ ਆਈਆਂ ਜਿਹੜੀਆਂ ਕਿ ਗੁਰਕਾ ਸਾਹਿਬ ਦੀ ਸੌਂ ਖਾਣ ਤੋਂ ਬਾਅਦ ਇੱਥੇ ਚੰਨੀ ਵਰਗੇ ਜਿਹੜੇ ਮੁੱਖ ਮੰਤਰੀ ਭਾਵੇਂ 6 ਮਹੀਨੇ ਲਈ ਆਏ ਤੇ ਉਸ ਤੋਂ ਬਾਅਦ ਕੇਜਰੀ ਵਾਲਾ ਆਇਆ ਜਿਨੇ ਗੱਲ ਕਹੀ ਕਿ ਬੇਅਦਬੀ ਦੇ ਮੁੱਦੇ ਤੇ ਅਸੀਂ ਦੋਸ਼ੀਆਂ ਨੂੰ ਸਜ਼ਾਵਾ ਦੇਵਾਂਗੇ ਭਾਵੇਂ ਕਿ ਇਹ ਗੱਲ ਅੱਜ 7 ਸਾਲ ਬਾਅਦ ਕਲੀਅਰ ਹੋਈ ਕੀ ਜਿੰਨੇ ਵੀ ਜਾਂਚਾਂ ਹੋਈਆਂ ਉਹਨਾਂ ਜਾਂਚਾਂ ਦੇ ਵਿੱਚ ਜਾਂਚ ਕਰਨ ਵਾਲੇ ਅਧਿਕਾਰੀ ਜਿਹੜੇ ਆ ਉਹ ਬੇਈਮਾਨ ਪਾਏ ਗਏ ਸਿਆਸੀ ਪਾਰਟੀਆਂ ਆਪ ਦਾ ਨਜੀਬ ਫਾਇਦਾ ਲੈਂਦੀਆਂ ਦਿਖਾਈ ਦਿੱਤੀਆਂ ਕਿ ਅਸੀਂ ਕਾਲੀਦਾਰ ਨੂੰ ਮਾਰੀਏ ਤੇ ਸਿਆਸੀ ਲਾਹਾ ਕਟਾਈਏ ਤੇ ਅੱਜ ਤਾਂ ਇਸ ਗੱਲ ਦਾ ਸਿਖਰ ਹੋ ਗਿਆ ਜਦੋਂ ਪ੍ਰਦੀਪ ਕਲੇਰ ਨਾਂ ਦਾ ਬੰਦਾ ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦੇ ਆਗੂ ਦੇ ਨਾਲ ਦੇਖਿਆ ਗਿਆ ਪੰਜਾਬ ਸਰਕਾਰ ਨੇ ਉਹਨੂੰ ਫੜ ਕੇ ਲਿਆਂਦਾ ਤੇ ਅੱਜ ਉਹ ਕਰੀਬ 15 ਦਿਨਾਂ ਦੇ ਅੰਦਰ-ਅੰਦਰ ਉਹ ਜਿਹੜਾ ਜੇਲ੍ਹ ਤੋਂ ਬਾਹਰ ਦਿਖਾਈ ਦੇ ਰਿਹਾ ਜਿਨੇ ਇਹ ਗੱਲ ਹੱਕ ਠੋਕ ਕੇ ਕਹੀ ਸੀ ਕਿ ਇਸ ਵਿਆਦਬੀ ਦੇ ਲਈ ਜਿਹੜਾ ਆਰਡਰ ਕੀਤਾ ਸੀ ਉਹ ਹਨੀਪ੍ਰੀਤ ਨੇ ਕੀਤਾ ਸੀ ਉਹਨੂੰ ਉਹਦੀ ਜਿਹੜੀ ਸਹਿਮਤੀ ਸੀ ਉਹ ਰਾਮ ਰਹੀਮ ਦੀ ਉਸ ਗੱਲ ਨਾਲ ਸਹਿਮਤੀ ਸੀ ਭਾਵੇਂ ਕਿ ਇਹ ਤੋਂ ਪਹਿਲਾਂ ਇੱਕ ਬਿੱਟੂ ਨਾਂ ਦਾ ਬੰਦਾ ਜਿਹੜਾ ਕਿ ਆਗੂ ਸੀ ਇਹਨਾਂ ਦਾ ਉਹ ਜੇਲ੍ਹ ਦੇ ਵਿੱਚ ਮਰਿਆ ਹੋਇਆ ਉਹਦੇ ਬਾਰੇ ਵੀ ਇੱਕ ਸ਼ੰਕਾ ਖੜੀ ਹੋਈ ਉਸ ਤੋਂ ਪਹਿਲਾਂ ਇੱਕ ਹੋਰ ਆਗੂ ਵੀ ਮਰਿਆ ਜਾਂਦਾ ਜਦੋਂ ਇਸ ਗੱਲ ਦਾ ਖੁਲਾਸਾ ਕਰਦਾ ਉਹ ਅੱਜ ਤਾਂ ਇਸ ਗੱਲ ਦਾ ਸਿਖਰ ਹੋ ਗਿਆ ਕਿ ਜਿਹੜੇ ਸਭ ਤੋਂ ਵੱਡੀ ਦਾਅਵੇ ਕਰਨ ਵਾਲੀ ਜਿਹੜੀ ਆ ਕੇਜਰੀਵਾਲ ਐਨ ਪਾਰਟੀ ਸੀ ਭਗਵੰਤ ਮਾਨ ਹੁਣੀ ਉਹਨਾਂ ਦੇ ਵਕੀਲ ਜਿਹੜੇ ਆ ਉਹ ਇਸ ਗੱਲ ਲਈ ਉਸ ਬੰਦੇ ਦਾ ਰਸਤਾ ਹੀ ਨਾ ਰੋਕ ਸਕੇ ਜਿਹੜਾ ਬੰਦਾ ਮੌਜੂਦਾ ਸਮੇਂ 'ਚ ਏਡੀ ਵੱਡੀ ਗਵਾਹੀ ਦਿੰਦਾ ਸੋ ਅੱਜ ਤਾਂ ਇਹ ਗੱਲ ਸਪਸ਼ਟ ਹੋ ਗਈ ਕਿ ਇਹ ਸਾਰੀਆਂ ਰਾਜਨੀਤਿਕ ਤਰ੍ਹਾਂ ਆਪਣੀ ਨਿੱਜੀ ਵਫਾਦ ਵਾਸਤੇ ਜਿਹੜੇ ਕੰਮ ਕਰਦੀਆਂ ਰਹੀਆਂ ਕਾਂਸ ਵੋਟਾਂ ਮੋੜਨ ਲਈ ਚੰਨੀ ਵੋਟਾਂ ਮਟੋਣ ਲਈ ਜਾਂ ਆਮ ਆਦਮੀ ਵੋਟਾਂ ਮਟੋਣ ਲਈ ਇਹਨਾਂ ਲਈ ਗੁਰੂ ਦੀ ਜਿਹੜੀ ਦਾ ਸਤਕਾਰ ਜਾਂ ਭਾਵਨਾ ਦਾ ਕੋਈ ਮੁੱਲ ਅੱਜ ਨਿਕਰ ਕੇ ਸਾਹਮਣੇ ਆ ਗਿਆ ਨਹੀਂ ਦਿਖਾਈ ਦਿੱਤਾ ਤੇ ਦੂਜੇ ਪਾਸੇ ਸਭ ਤੋਂ ਮਾੜੀ ਗੱਲ ਇਹ ਹੋਈ ਕਿ ਇਸ ਸਮੇਂ ਦੇ ਵਿੱਚ ਉਸ ਸਮੇਂ ਧਰਮ ਦਾ ਚੋਗਾ ਪਾ ਕੇ ਜਿਹੜੇ ਲੋਕ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਘੋਦੇ ਸੀਗੇ ਮੈਨੂੰ ਇਸ ਗੱਲ ਲਈ ਸ਼ਰਮ ਆ ਰਹੀ ਹੈ ਕਿ ਜਿਹੜੇ ਲੋਕ ਸਿੱਖੀ ਬਾਣੇ ਦੇ ਵਿੱਚ ਚੋਲਿਆਂ ਦੇ ਵਿੱਚ ਆਪਣੇ ਆਪ ਨੂੰ ਸਿੱਖ ਆਖੂ ਕਹਿੰਦੇ ਸੀ ਉਹ ਅੱਜ ਕਿੱਥੇ ਚਲੇ ਗਏ ਨੇ ਕਿਹੜੀ ਖੁੱਡ ਵਿੱਚ ਵੜ ਗਏ ਤੇ ਉਹ ਅੱਜ ਇਸ ਗੱਲ ਬਾਰੇ ਆਵਾਜ਼ ਨਹੀਂ ਉਠਾਰੇ ਪਰ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਤੇ ਬੜੀਆਂ ਉਂਗਲਾਂ ਉਠਦੀਆਂ ਬੜਾ ਕੁਝ ਉਹਨੂੰ ਨਿੰਦਾ ਜਾਂਦਾ ਕਿਸੇ ਪਾਰਟੀ ਦੀ ਉਥੇ ਸਰਪ੍ਰਸਤੀ ਕਹੀ ਜਾਂਦੀ ਆ ਪਰ ਉਹ ਜਿਹੜੀ ਸ਼ਰੋਣੀ ਕਮੇਟੀ ਸੌਦਾ ਸਾਹ ਦੇ ਮਸਲੇ 'ਚ ਵੀ ਇਸ ਗੱਲ ਹੀ ਕਾਮਯਾਬ ਹੋਈ ਕਿ ਉਹਨੂੰ ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਕਿ ਉਹ ਜਦੋਂ ਵੀ ਬਰੋਲ ਮਿਲੇਗੀ ਉਸਨੂੰ ਸਾਨੂੰ ਉਹਦਾ ਵਾਜਬ ਕਾਰਨ ਦੱਸਣਾ ਪਏਗਾ ਤੇ ਜਿਹੜੇ ਵੀ ਕੋਈ ਦੋਖੀ ਲੋਕ ਆ ਉਨ੍ਹਾਂ ਦੇ ਖਿਲਾਫ ਕੋਰਟਾਂ ਤੇ ਅਦਾਲਤਾਂ ਦੇ ਵਿੱਚ ਜਾ ਕੇ ਕੜਦੀ ਦਿਖਾਈ ਦਿੰਦੀ ਆ ਅੱਜ ਵੀ ਅਸੀਂ ਬੜੇ ਪ੍ਰੇਮ ਨਾਲ ਇਹ ਗੱਲ ਕਹਿੰਦੇ ਹਾਂ ਕਿ ਜਿਹੜਾ ਕੁਝ ਇਹ ਵਾਪਰਿਆ ਇਸ ਦੇ ਖਿਲਾਫ ਵੀ ਪ੍ਰਦੀਪ ਕਲੇਰ ਕਿਵੇਂ ਰਿਹਾ ਹੋ ਜਾਂਦਾ ਕਿਉਂ ਹੋ ਜਾਂਦਾ ਕੀ ਐਡਾ ਸਰਕਾਰੀ ਤਾਨਾਪੂਰਨਸਕ ਹੋ ਗਿਆ ਕਿ ਉਹ ਇਸੇ ਘਣਾਉਣੇ ਕਾਰੇ ਦਾ ਜਿਹੜਾ ਸੰਬੰਧਿਤ ਵਿਅਕਤੀ ਉਹਨੂੰ ਉਹ ਪ੍ਰੋਲ ਉਹਨੂੰ ਉਹ ਜ਼ਮਾਨਤ ਮਿਲ ਜਾਂਦੀ ਹੈ ਤੇ ਦੂਜੇ ਪਾਸੇ ਜੇ ਕੋਈ ਸਿੱਖੀ ਦੀ ਗੱਲ ਕਰਦਾ ਅਮਰ ਸਕਾਉਂ ਦੀ ਗੱਲ ਕਰਦਾ ਨਸ਼ਿਆਂ ਦੇ ਖਿਲਾਫ ਦੀ ਗੱਲ ਕਰਦਾ ਤਾਂ ਉਹ ਦਿਬਰੂਗੜ ਬੰਦ ਕਰ ਦਿੱਤਾ ਜਾਂਦਾ ਉਹਦਾ ਜਿਹੜਾ ਐਨਐਸਏ ਮੋੜ ਤੋਂ ਲਾਤੀ ਜਾਂਦੀ ਆ ਸੋ ਇਹ ਬੜਾ ਮਾੜਾ ਦੌਰ ਚੱਲ ਰਿਹਾ ਸਮੁੱਚੀ ਸਿੱਖ ਸੰਗਤ ਨੂੰ ਅਸੀਂ ਅਪੀਲ ਕਰਦੇ ਆ ਕਿ ਅਕਾਲੀ ਦਲ ਵੱਲੋਂ ਅੱਜ ਆਪਣੀ ਸਿਆਸੀ ਵੋਟਾਂ ਦੀ ਗਿਣਤੀ ਮਿੰਤੀ ਤੋਂ ਪਾਸੇ हट ਕੇ ਉਹਨੂੰ ਪਿੱਠੋ ਖਾ ਕੇ ਪੰਥ ਦੀ ਗੱਲ ਜਿਹੜੀ ਕੀਤੀ ਆ ਸ਼ੁਰੂ ਇਹ ਆਪਣੇ ਆਪ ਦੇ ਵਿੱਚ ਬੜਾ ਇਤਿਹਾਸਕ ਫੈਸਲਾ ਸੋ ਆਓ ਆਪਾਂ ਸਾਰੇ ਰਲ ਕੇ ਪੰਥ ਇਕਜੁੱਟ ਹੋਵੇ ਕਾਲ ਤੱਕ ਸਾਡੀ ਸਰਪ੍ਰਸਤੀ ਇਹ ਰਹਿਤ ਹੋਵੇ ਤਾਂ ਅਸੀਂ ਐਸੇ ਲੋਕਾਂ ਨੂੰ ਜਿਥੇ ਮਾਤਵੀ ਲਈਏ ਤੇ ਬੇਅਦਵੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਇੱਕ ਮੋਢ ਵੀ ਬਣੀਏ ਤੇ ਇੱਕ ਸੰਘਰਸ਼ ਲੜੀਏ ਇਹ ਅੱਜ ਦੇ ਸਮੇਂ ਦੀ ਵੱਡੀ ਸੰਗਤ ਨੂੰ ਚਰਨਾਂ ਵਿੱਚ ਬੇਨਤੀ ਹੈ ਤੇ ਅਪੀਲ